ਤੀਰ ਜਿੰਨਾ ਜ਼ਿਆਦਾ ਪਿੱਛੇ ਨੂੰ ਖਿੱਚ ਲਿਆ ਜਾਏ, ਓਨਾ ਜ਼ਿਆਦਾ ਅੱਗੇ ਜਾਂਦਾ। ਜਿੰਨਾ ਜ਼ਿਆਦਾ ਪਿੱਛੇ ਜਾ ਕੇ ਆਪਾਂ ਆਪਣੇ ਇਤਿਹਾਸ ਨੂੰ ਸੁਣ ਲਾਂਗੇ, ਪੜ੍ਹ ਲਾਂਗੇ, ਓਨਾ ਅਗਾਂਹ ਆਪਣੀ ਕੌਮ ਦਾ, ਸਾਡਾ ਸਾਰਿਆਂ ਦਾ, ਸਾਡੇ ਪਰਿਵਾਰਾਂ ਦਾ ਕੁਛ ਨਾ ਕੁਛ ਬਣ ਸਕਦਾ। ਗੁਰੂ ਸਾਹਿਬ ਦੇ ਚਰਨਾਂ ਨਾਲ ਅਸੀਂ ਜੁੜ ਸਕਦੇ ਹਾਂ। ਆਪਣੇ ਇਤਿਹਾਸ ਨੂੰ ਸਮਝਣਾ ਹੋਵੇ ਤੇ ਉੱਥੇ ਖੜ੍ਹ ਕੇ ਸੋਚਾਂਗੇ ਤਾਂ ਸਮਝ ਆਊਗਾ। ਕਿਸੇ ਵੀ ਵਿਅਕਤੀ ਨੂੰ ਦੂਜੇ ਦੀ ਗੱਲ ਨਾ ਸਮਝ ਆਵੇ ਤੇ ਉਹ ਕਹਿੰਦਾ ਵੀ ਤੂੰ ਮੇਰੀ ਜਗ੍ਹਾ ਤੇ ਖੜ੍ਹ ਕੇ ਸੋਚ। ਆਪਾਂ ਉਸ ਜਗ੍ਹਾ ਤੇ ਖੜ੍ਹ ਕੇ ਸੋਚਣਾ ਹੈ। ਅੱਜ ਤੋਂ ਤਿੰਨ ਸੌ ਅਠਾਰਾਂ ਉੱਨੀ ਸਾਲ ਪਹਿਲਾਂ ਆਪਣੀ ਸੁਰਤ ਨੂੰ ਲੈ ਕੇ ਜਾਈਏ। ਮੇਰੀ ਕਵਿਤਾ ਦੀਆਂ ਲਾਈਨਾਂ ਹਨ: ਇਵੇਂ ਦੀਆਂ ਸ਼ਾਮਾਂ, ਇਵੇਂ ਦੀਆਂ ਪ੍ਰਭਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਐਦਾਂ ਦੇ ਦਿਨ ਸੀ, ਇਹੋ ਜਿਹੀਆਂ ਰਾਤਾਂ ਸਨ। ਇਵੇਂ ਦੀਆਂ ਸ਼ਾਮਾਂ, ਇਵੇਂ ਦੀਆਂ ਪ੍ਰਭਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਖੁਸ਼ੀਆਂ 'ਚ ਵਸਦਾ ਅਨੰਦਪੁਰ ਸ਼ਹਿਰ ਸੀ, ਟੁੱਟਿਆ ਹਕੂਮਤਾਂ ਦਾ ਜਿਹਦੇ ਉੱਤੇ ਕਹਿਰ ਸੀ। ਬੇਈਮਾਨ ਹਾਕਮਾਂ ਨੂੰ ਝੂਠ ਦਾ ਸਹਾਰਾ ਸੀ, ਪਰ ਕਲਗੀਆਂ ਵਾਲੇ ਨੂੰ ਤਾਂ ਸੱਚ ਹੀ ਪਿਆਰਾ ਸੀ। ਸੱਚ ਦੇ ਸਹਾਰੇ ਸੀ ਵਹੀਰ ਸਾਰਾ ਚੱਲਿਆ, ਸਰਸਾ ਦਾ ਪਾਣੀ ਅੱਗੇ ਜਾਂਦਾ ਨਹੀਂ ਸੀ ਠੱਲਿਆ। ਸੱਚ ਦਿਆਂ ਆਸ਼ਕਾਂ ਨੂੰ ਸੱਚ ਦਾ ਖੁਮਾਰ ਸੀ, ਸਰਸਾ ਕਿਨਾਰੇ ਗਾਉਂਦੇ ਆਸਾ ਜੀ ਕੀ ਵਾਰ ਸੀ। ਗੁਰੂ ਸਿੱਖ ਸਾਹਿਬਜ਼ਾਦੇ ਜਾਂਦੇ ਬਾਣੀ ਪੜ੍ਹੀ ਸੀ, ਮੁਗਲਾਂ ਪਹਾੜੀਆਂ ਦੀ ਫੌਜ ਆਉਂਦੀ ਚੜ੍ਹੀ ਸੀ। ਮੌਤ ਵੇਖ ਕੋਈ ਵੀ ਨਾ ਹੋਇਆ ਭੈ ਭੀਤ ਹੈ, ਚੜ੍ਹੇ ਆਉਂਦੇ ਲਸ਼ਕਰਾਂ ਨੂੰ ਰੋਕਦਾ ਅਜੀਤ ਹੈ। ਨਾਲ ਉਹਦੇ ਸੂਰਬੀਰ ਉਦੈ ਸਿੰਘ ਸ਼ੇਰ ਹੈ, ਜੀਵਨ ਸਿੰਘ ਭਾਈ ਜੈਤਾ ਪੁੱਜ ਕੇ ਦਲੇਰ ਹੈ। ਵੈਰੀਆਂ ਦੇ ਵੱਢਣੇ ਨੂੰ ਧਰੀਆਂ ਪਰਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਵੈਰੀਆਂ ਦੇ ਵੱਢਣੇ ਨੂੰ ਧਰੀਆਂ ਪਰਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਸਰਸਾ ਕਿਨਾਰੇ ਹੋਇਆ ਯੁੱਧ ਘਮਸਾਨ ਸੀ, ਮਾਰ ਮਾਰ ਵੈਰੀ ਭੇਜੇ ਅਗਲੇ ਜਹਾਨ ਸੀ। ਵੈਰੀ ਅਣਗਿਣਤ ਸਨ, ਸਿੰਘ ਬੜੇ ਥੋੜ੍ਹੇ ਸੀ, ਲੜ ਕੇ ਸ਼ਹੀਦ ਹੋਏ ਸਰਸਾ ਨੇ ਵੀ ਰੋੜੇ ਸੀ। ਪੈ ਗਿਆ ਵਿਛੋੜਾ ਉਥੇ ਗੁਰੂ ਪਰਿਵਾਰ ਦਾ, ਵੱਖੋ ਵੱਖ ਤੁਰੇ ਲੈ ਕੇ ਆਸਰਾ ਕਰਤਾਰ ਦਾ। ਆਣ ਚਮਕੌਰ ਡੇਰੇ ਲਾਏ ਸਤਿਗੁਰਾਂ ਨੇ, ਭਾਗ ਕੱਚੀ ਗੜ੍ਹੀ ਦੇ ਜਗਾਏ ਸਤਿਗੁਰਾਂ ਨੇ। ਗੁਰੂ ਕਿਆਂ ਮਹਿਲਾਂ ਚਾਲੇ ਦਿੱਲੀ ਵੱਲ ਪਾਏ ਸੀ, ਦਾਦੀ ਪੋਤੇ ਗੰਗੂ ਨਾਲ ਸਹੇੜੀ ਪਿੰਡ ਆਏ ਸੀ। ਵੱਖਰੇ ਸਰੂਪ ਸਨ, ਵੱਖਰੀਆਂ ਬਾਤਾਂ ਸੀ, ਇਹੋ ਜਿਹੇ ਦਿਨ ਸੀ, ਇਹੋ ਜਿਹੀਆਂ ਰਾਤਾਂ ਸੀ। ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਇਵੇਂ ਦੀਆਂ ਸ਼ਾਮਾਂ, ਇਵੇਂ ਦੀਆਂ ਪ੍ਰਭਾਤਾਂ ਸੀ। ਵੈਰੀਆਂ ਨੇ ਘੇਰਾ ਆਣ ਗੜ੍ਹੀ ਨੂੰ ਸੀ ਪਾ ਲਿਆ, ਤੇ ਚਾਲੀਆਂ ਨੇ ਮੱਥਾ ਫੇਰ ਲੱਖਾਂ ਨਾਲ ਲਾ ਲਿਆ। ਪੰਜ ਪੰਜ ਗੜ੍ਹੀ ਵਿੱਚੋਂ ਬਾਹਰ ਸਿੰਘ ਆਉਂਦੇ ਨੇ, ਪਾਉਣ ਲਈ ਸ਼ਹੀਦੀ ਹੋ ਤਿਆਰ ਸਿੰਘ ਆਉਂਦੇ ਨੇ। ਗੁਰੂ ਕੋਲੋਂ ਲੈ ਕੇ ਪਿਆਰ ਸਿੰਘ ਆਉਂਦੇ ਨੇ, ਅਜੀਤ ਸਿੰਘ ਆਉਂਦੇ ਨੇ, ਜੁਝਾਰ ਸਿੰਘ ਆਉਂਦੇ ਨੇ। ਚੱਲਦੇ ਨੇ ਤੀਰ ਨੇਜੇ ਗੋਲੀਆਂ ਕਟਾਰੀਆਂ, ਰਹਿਣਗੀਆਂ ਯਾਦ ਤੇਗਾਂ ਸਿੰਘਾਂ ਦੀਆਂ ਵਾਰੀਆਂ। ਵੇਲੇ ਸਿਰ ਪੰਥ ਜ਼ਿੰਮੇਵਾਰੀਆਂ ਨਿਭਾ ਗਿਆ, ਬਾਜਾਂ ਵਾਲਾ ਖਾਲਸੇ ਦਾ ਹੁਕਮ ਵਜਾ ਗਿਆ। ਤਾੜੀਆਂ ਵਜਾ ਕੇ ਚੀਰ ਲਸ਼ਕਰਾਂ ਨੂੰ ਆਉਂਦੇ ਨੇ, ਮਾਛੀਵਾੜੇ ਜੰਗਲਾਂ ਦੇ ਭਾਗ ਜਗਾਉਂਦੇ ਨੇ।
ਕੰਡਿਆਂ ਦੀ ਸੇਜ ਉੱਥੇ ਤੰਬੂ ਨਾ ਕਨਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਕੰਡਿਆਂ ਦੀ ਸੇਜ ਉੱਥੇ ਤੰਬੂ ਨਾ ਕਨਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਗੰਗੂ ਨੇ ਰਿਪੋਰਟ ਥਾਣੇ ਛੋਟਿਆਂ ਦੀ ਕੀਤੀ ਸੀ, ਜਾਣਦਾ ਏ ਜੱਗ ਜਿਹੜੀ ਉਹਨਾਂ ਨਾਲ ਬੀਤੀ ਸੀ। ਸੂਬੇ ਨੇ ਦੀਵਾਰਾਂ ਵਿੱਚ ਲਾਲਾਂ ਨੂੰ ਚਿਣਾਇਆ ਸੀ, ਨਿੱਕੇ ਨਿੱਕੇ ਧਰਮੀਆਂ ਨੇ ਧਰਮ ਨਾ ਗਵਾਇਆ ਸੀ। ਦਾਦੀ ਮਾਂ ਵੀ ਬੁਰਜ ਵਿੱਚ ਪਾ ਗਏ ਸ਼ਹੀਦੀ ਸੀ, ਮਹਿੰਗੇ ਭਾਅ ਦੀਵਾਨ ਜੀ ਨੇ ਧਰਤੀ ਖਰੀਦੀ ਸੀ। ਸੁੱਚਾ ਨੰਦ ਵਰਗਿਆਂ ਨੇ ਕਹਿਰ ਸੀ ਗੁਜ਼ਾਰਿਆ, ਸ਼ੇਰ ਖਾਨ ਨਵਾਬ ਨੇ ਸੀ ਹਾ ਦਾ ਨਾਰਾ ਮਾਰਿਆ। ਮੋਤੀ ਮਹਿਰਾ ਦੁੱਖ ਝੱਲ ਦੁੱਧ ਸੀ ਪਿਲਾ ਗਿਆ, ਸਣੇ ਪਰਿਵਾਰ ਦੇ ਸ਼ਹੀਦੀਆਂ ਉਹ ਪਾ ਗਿਆ। ਨਿੱਕੇ ਲਾਲ ਪਾਸ ਕਰ ਗਏ ਵੱਡੀਆਂ ਜਮਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਨਿੱਕੇ ਲਾਲ ਪਾਸ ਕਰ ਗਏ ਵੱਡੀਆਂ ਜਮਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਇਵੇਂ ਦੀਆਂ ਸ਼ਾਮਾਂ ਇਵੇਂ ਦੀਆਂ ਪ੍ਰਭਾਤਾਂ ਸੀ, ਇਹੋ ਜਿਹੇ ਦਿਨ ਸੀ ਤੇ ਇਹੋ ਜਿਹੀਆਂ ਰਾਤਾਂ ਸੀ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।